ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵੀਂ ਵੀਡੀਓ। ਤੁਸੀਂ ਬੱਸਾਂ ਤਾਂ ਬਹੁਤ ਦੇਖੀਆਂ ਹੋਣਗੀਆਂ, ਲਗਜ਼ਰੀ ਬੱਸ ਫਾਈਵ ਸਟਾਰ ਨੂੰ ਮਾਤ ਪਾਉਂਦੀ ਇਹ ਲਗਜ਼ਰੀ ਬੱਸ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲਾ ਵੱਲੋਂ ਤਿਆਰ ਕੀਤੀ ਗਈ ਆ। ਮਕਸਦ ਕੀ ਸੀਗਾ? ਲੋਕਾਂ ਦੀ ਸੇਵਾ ਕਰਨੀ। ਲੋਕਾਂ ਦੀ ਜਦੋਂ ਸੇਵਾ ਕਰਨ ਜਾਂਦੇ ਆ, ਕਿਸੇ ਕਿਤੇ ਡੈੱਡ ਬੋਡੀ ਕੱਢਣ ਜਾਂਦੇ ਆ, ਜਿੱਦਾਂ ਹੁਣ ਅੱਜ ਕੱਲ੍ਹ ਫਲੱਡ ਆਏ ਆ, ਇੱਥੇ ਜਾਣਾ ਆ, ਤਿਆਰ ਬਰ ਤਿਆਰ ਆ ਬੱਸ, ਬਿਲਕੁਲ ਫਾਈਵ ਸਟਾਰ ਆ। ਕਮਰੇ, ਜਨਰੇਟਰ, ਵਾਸ਼ਰੂਮ, ਕਿਚਨ ਇਸ ਬੱਸ ਦੇ ਵਿੱਚ ਆ। ਇੱਕ ਲਗਜ਼ਰੀ ਫੈਸਿਲਿਟੀ ਪੂਰੀ ਆ। ਬੋਟਾਂ ਦਾ ਪੂਰਾ ਰਹਿਣ ਸਹਿਣ ਵਿੱਚ ਆ, ਬੰਦਿਆਂ ਦਾ ਰਹਿਣ ਸਹਿਣ ਵਿੱਚ ਆ। ਤਕਰੀਬਨ ਸੋਲਾਂ ਤੋਂ ਸਤਾਰਾਂ ਬੰਦਿਆਂ ਦਾ ਰਹਿਣ ਸਹਿਣ, ਬੈੱਡ ਵਗੈਰਾ ਸਭ ਕੁਝ ਵਿੱਚ ਵਾ। ਕਿੱਥੋਂ ਬਣਾਈ, ਕਿਵੇਂ ਬਣਾਈ, ਇਹ ਮਨਜੋਤ ਭਾਜੀ ਨਾਲ ਗੱਲਬਾਤ ਕਰਦੇ ਆ। ਬਹੁਤ ਮਾਣ ਵਾਲੀ ਗੱਲ ਆ, ਲੋਕਾਂ ਲਈ ਸੇਵਾ ਕਰਨੀ, ਆਪਣਾ ਸਮਾਂ ਕੱਢਣਾ, ਉਹਨਾਂ ਨੂੰ ਫੈਸਿਲਿਟੀ ਦੇਣੀ। ਭਾਜੀ ਦਾ ਕਹਿਣਾ ਇਹ ਸੀਗਾ ਕਿ ਮੇਰੀ ਟੀਮ ਹੀ ਮੇਰੇ ਲਈ ਸਾਰਾ ਕੁਛ ਵਾ, ਕਿ ਜਦੋਂ ਅਸੀਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਜਾਂ ਤੇਈ ਦੇ ਵਿੱਚ ਜਦੋਂ ਫਲੱਡ ਆਏ ਸੀ, ਉਦੋਂ ਸਾਡੀ ਟੀਮ ਬਹੁਤ ਔਖੀ ਸੀ। ਜਦੋਂ ਸਾਰਾ ਦਿਨ ਸੇਵਾ ਕਰਦੇ ਆ ਤੇ ਰਾਤ ਨੂੰ ਸੌਣ ਦੀ ਬਹੁਤ ਦਿੱਕਤ ਆਉਂਦੀ ਰਹੀ ਆ। ਤਾਂ ਕਰਕੇ ਇਸ ਬੱਸ ਤਿਆਰ ਕੀਤੀ ਗਈ ਆ। ਬਹੁਤ ਸੋਹਣੀ ਬੱਸ ਆ, ਫੈਸਿਲਿਟੀ ਆ, ਬੈਟਰੀ ਲੱਗੇ ਹੋਏ ਆ, ਸੋਲਰ ਸਿਸਟਮ ਆ, ਜਨਰੇਟਰ ਵਾ, ਏਸੀ ਆ, ਕੈਮਰੇ ਆ, ਕੈਮਰੇ ਤੱਕ ਵੀ ਲੱਗੇ ਹੋਏ। ਸਾਹਮਣੇ ਤੁਸੀਂ ਦੇਖ ਲਓ, ਕੈਮਰੇ ਤੱਕ ਵੀ ਲੱਗੇ ਹੋਏ ਆ। ਫੈਸਿਲਿਟੀ ਪ੍ਰੋਪਰ ਦਿੱਤੀ ਗਈ ਆ ਹਰੇਕ ਇੱਕ ਚੀਜ਼ ਦੀ, ਪਾਣੀ ਤੋਂ ਲੈ ਕੇ ਖਾਣ ਤੱਕ ਦੀ ਵਿਵਸਥਾ ਵਿੱਚ ਆ। ਸਿਰਫ ਕਿਹਦੇ ਲਈ? ਟੀਮ ਦੇ ਲਈ, ਲੋਕਾਂ ਦੇ ਲਈ, ਸੇਵਾ ਦੇ ਲਈ। ਬਾਕੀ ਗੱਲਬਾਤ ਕਰਦੇ ਆ ਮਨਜੋਤ ਭਾਜੀ ਦੇ ਨਾਲ। ਬਾਕੀ ਤੁਹਾਨੂੰ ਬੱਸ ਅੰਦਰੋਂ ਵੀ ਦਿਖਾਉਂਦੇ ਆ ਕਿ ਫਾਈਵ ਸਟਾਰ ਹੋਟਲ ਦੇ ਵਾਂਗ ਇਹ ਬੱਸ ਵਾ, ਤੁਰਦੀ ਫਿਰਦੀ, ਜਿੱਥੇ ਮਰਜ਼ੀ ਲੈ ਜਾਓ। ਅੱਜ ਅਸੀਂ ਅਬਦੁੱਲਾਪੁਰ ਦੇ ਵਿੱਚ ਵਾਂ। ਪਿੱਛੇ ਵੀਡੀਓ ਵੀ ਬਹੁਤ ਪਾਈਆਂ ਸੀ, ਇੱਥੇ ਫਲੱਡ ਆਇਆ ਹੋਇਆ, ਇੱਥੇ ਸੇਵਾ ਕਰਨ ਆਏ ਹੋਏ ਆ ਭਾਜੀ ਹੁਣੀ, ਤੇ ਟੀਮ ਬਿਲਕੁਲ ਤਿਆਰ ਵਾ। ਸਾਹਮਣੇ ਗੱਡੀਆਂ ਇੱਧਰ ਆਪਣੀਆਂ ਬੋਟਾਂ ਚੱਲਦੀਆਂ ਆ, ਤੇ ਇਹ ਬੱਸ ਵਾ, ਤੇ ਬਾਈ ਜੀ ਹੁਣੀ ਵੀ ਅੰਦਰ ਵਾ। ਭਾਜੀ, ਇੰਨੀ ਸੋਹਣੀ ਬੱਸ, ਸੁਸਾਇਟੀਆਂ ਬਹੁਤ ਦੇਖੀਆਂ ਆਪਾਂ ਨੇ, ਬਹੁਤ ਸੇਵਾ ਦਲ ਦੇਖੇ ਆ, ਪਰ ਗੁਰੂ ਮਹਾਰਾਜ ਦੀ ਇੰਨੀ ਵਧੀਆ ਕਿਰਪਾ ਹੋਈ ਆ, ਇਹ ਮਨ 'ਚ ਵਿਚਾਰ ਕਦੋਂ ਆਇਆ ਸੀ ਇਹਦਾ?
ਸੈਣੀ ਸਾਹਿਬ, ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਣੀ ਸਾਹਿਬ, ਇਹਦਾ ਮਨ 'ਚ ਧਿਆਨ ਇੱਦਾਂ ਆ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਫਲੱਡ ਆਇਆ ਨਾ ਉਦੋਂ ਵੀ ਆਪਣੀ ਸੰਸਥਾ ਨੇ ਸੇਵਾਵਾਂ ਕੀਤੀਆਂ।
ਜੀ,
ਉਦੋਂ ਇੱਕ ਬੋਟ ਸੀਗੀ, ਫਿਰ ਕਾਫਲਾ ਵੱਧਦਾ ਗਿਆ।
ਹਾਂਜੀ,
ਫਿਰ ਜਦੋਂ ਬੋਟ ਤਾਂ ਲੈ ਲਈ, ਫਿਰ ਅਸੀਂ ਸਾਨੂੰ ਕਾਲਾਂ ਆਉਣ ਲੱਗ ਪਈਆਂ ਵੀ ਕਿਸੇ ਨੇ ਸੁਸਾਈਡ ਕੀਤਾ, ਕਿਸੇ ਨੇ ਨਹਿਰਾਂ ਦਰਿਆਵਾਂ ਚੋਂ ਕੱਢਣ ਜਾਂਦੇ।
ਹੂੰ
ਜਦੋਂ ਅਸੀਂ ਬੋਡੀਆਂ ਕੱਢਦੇ ਹੁੰਦੇ ਤਾਂ ਉੱਥੇ ਕਦੇ ਦੋ ਦਿਨ ਲੱਗਦੇ, ਤਿੰਨ ਦਿਨ ਲੱਗਦੇ ਸੀ।
ਹੂੰ
ਅਸੀਂ ਉਹ ਪਰਿਵਾਰ ਸਾਡੇ ਲਈ ਰਹਿਣ ਦੇ ਲਈ ਜੋ ਪ੍ਰਬੰਧ ਕਰਦਾ ਸੀ, ਕਦੀ ਕੁਛ ਹੈ ਨਾ, ਇੱਕ ਤਾਂ ਉਹਨਾਂ ਦੇ ਘਰ ਪਹਿਲਾਂ ਹੀ ਮੁਸ਼ਕਲ ਆਈ ਹੁੰਦੀ, ਆਪਾਂ ਫਿਰ ਉਦੋਂ ਇਹ ਸੋਚਿਆ ਸੀ ਵੀ ਆਪਣਾ ਪ੍ਰਬੰਧ ਜੇ ਸੇਵਾ ਹੀ ਕਰਨੀ ਹੈ ਨਾ, ਤੇ ਆਪਾਂ ਕੋਈ ਵੀ ਰੁਪਈਆ ਤੱਕ ਤਾਂ ਅਸੀਂ ਲੈਂਦੇ ਹੀ ਨਹੀਂ, ਆਪਾਂ ਚਾਹ ਦਾ ਕੱਪ ਵੀ ਨਹੀਂ ਪਰਿਵਾਰ ਤੋਂ ਪੀਣਾ, ਤੇ ਅਸੀਂ ਕੋਈ ਇਹੋ ਜਿਹਾ ਪ੍ਰਬੰਧ ਕਰਨਾ ਵੀ ਜਿੱਥੇ ਆਪਣੀ ਟੀਮ ਰਿਹਾ ਕਰੇ, ਸੌਂ ਕਰੇ, ਜੇ ਕੋਈ ਮੁਸ਼ਕਲ ਆਉਂਦੀ ਆ, ਜਿਵੇਂ ਕੋਈ ਫਲੱਡ ਆਉਂਦੇ ਆ, ਤੇ ਉੱਥੇ ਸਾਡੀ ਟੀਮ ਰਹਿ ਸਕਦੀ।
ਹੂੰ ਬਿਲਕੁਲ ਜੀ।
ਹੁਣ ਆਪਾਂ ਅਬਦੁੱਲਾਪੁਰ ਦੇ ਵਿੱਚ ਸਾਡੀ ਕਾਰ ਚੱਲ ਰਹੀ ਸੇਵਾ।
ਬਿਲਕੁਲ ਵੀਰੇ।
ਹੁਣ ਸੈਣੀ ਸਾਹਿਬ ਵੋਟਾਂ ਆਣ ਕੇ ਉੱਥੇ ਲਾਤੀਆਂ।
ਹਾਂਜੀ।
ਹੁਣ ਰਾਤ ਨੂੰ ਮੁੰਡਿਆਂ ਨੇ ਸਾਰਾ ਦਿਨ ਸੇਵਾ ਕਰਦੇ ਨੂੰ ਹੋ ਗਏ, ਜੇ ਹੁਣ ਰਾਤ ਨੂੰ ਹਨੇਰਾ ਹੋਣਾ, ਮੁੰਡੇ ਆਉਣਗੇ ਇੱਥੋਂ ਚੱਕ ਕੇ ਜਾ ਕੇ ਕਿਸੇ ਪਿੰਡ 'ਚ ਸੌਣਗੇ, ਟਰੈਲੀਆਂ 'ਚ ਲੱਦਣਗੇ, ਸਵੇਰੇ ਫੇਰ ਸੇਵਾ ਇੱਥੇ ਕਰਨੀ, ਫੇਰ ਦੁਬਾਰਾ ਲੈ ਕੇ ਆਉਣਗੇ, ਫੇਰ ਇੰਜਣ ਕੱਸਣਗੇ, ਫੇਰ ਕਰਨਗੇ।
ਹਾਂਜੀ। ਹੂੰ। ਬਿਲਕੁਲ। ਇੱਥੇ ਕਰ।
ਉਹ ਬਹੁਤ ਮੁਸ਼ਕਲ ਆਉਂਦੀ ਸੀ, ਮਤਲਬ ਇਹ ਚੀਜ਼ ਨੂੰ ਆਪਾਂ ਖਤਮ ਕਰਨਾ ਸੀ, ਤਾਂ ਫਿਰ ਇਹ ਤਿਆਰ ਕੀਤੀ। ਹੁਣ ਉੱਥੇ ਸੇਵਾ ਚੱਲਦੀ ਆ, ਬੱਸ ਸਾਡੀ ਇੱਥੇ ਖੜੀ ਹੈ, ਵੋਟਾਂ ਵਿੱਚੇ ਹੀ ਖੜੀਆਂ ਪਾਣੀ 'ਚ।
ਹਾਂ, ਬਿਲਕੁਲ। ਠੀਕ ਆ।
ਸਵੇਰੇ ਹੁਣ ਕੋਈ ਟੈਨਸ਼ਨ ਨਹੀਂ ਹੈਗੀ, ਕੈਮਰਾ ਲੱਗ ਜਾਣਾ ਉੱਥੇ ਪੂਰੇ ਆਪਣੀ ਨਿਗਾਹ ਹੇਠ।
ਨਹੀਂ, ਠੀਕ ਆ। ਹਾਂ।
ਸਵੇਰੇ ਇੱਦਾਂ ਹੀ ਜਾ ਕੇ ਸੇਵਾ ਸਵੇਰੇ ਫੇਰ ਚੱਲ ਪੈਣੀ। ਇਸ ਪਰਬ ਲਈ ਆਪਾਂ ਸੋਚਦੇ ਕਿੱਦਾਂ ਕਰਨੀ, ਇਹ ਤਾਂ ਬਾਬਾ ਦੀਪ ਸਿੰਘ ਦੀ ਜੋ ਕਿਰਪਾ ਪ੍ਰਮਾਤਮਾ ਨੇ, ਆਪਾਂ ਗਏ ਪਾਲਕੀ ਬਣਾਉਣ ਸੀਗੇ, ਪਾਲਕੀ ਸਾਹਿਬ ਦੀ ਸੇਵਾ ਗੁਰੂ ਸਾਹਿਬ ਨੇ, ਚਲੋ ਸਾਡੇ ਸੁਰਿੰਦਰ ਭਾਜੀ ਹੁਣੀ ਸੇਵਾ ਕੀਤੀ ਸੀ, ਅਸੀਂ ਉਹ ਪਾਲਕੀ ਸਾਹਿਬ ਬਣਾਉਣ ਗਏ ਸੀ।
ਅੱਛਾ ਜੀ। ਜੀ। ਜੀ।
ਪਰ ਉੱਥੇ ਜਦੋਂ ਆਪਾਂ ਉਸ ਭਰਾ ਦੇ ਨਾਲ ਜਿਹਨੇ ਬਣਾਈ ਆ ਵਿਜੇ ਦੁਆਬਾ, ਉਹਦੇ ਨਾਲ ਗੱਲ ਕੀਤੀ, ਉਹਦੀ ਵੀ ਪਹਿਲੀ ਆ ਇਹ, ਉਹਦੀ ਵੀ ਉਸ ਭਰਾ ਦੀ ਵੀ ਪਹਿਲੀ ਬਣਾਈ ਜਿਹਨੇ ਸੇਵਾ ਲੈਣੀ ਸੀ, ਬਣਨੀ ਸੀ।
ਅੱਛਾ ਜੀ। ਵੀ ਗੁਰੂ ਮਹਾਰਾਜ ਸੇਵਾ ਲੈਣੀ ਸੀ ਬਸ। ਬਿਲਕੁਲ ਜੀ।
ਸਾਨੂੰ ਆਪ ਨਹੀਂ ਸੀ ਪਤਾ ਸੈਣੀ ਵੀਰ ਜੀ ਇਹ ਬਣੀ ਕਿਵੇਂ ਆ, ਬਣ ਕਿਵੇਂ ਗਈ, ਮਤਲਬ ਇੰਨੀ ਸੋਹਣੀ ਬਣ ਗਈ, ਆਪ ਆਪ ਅਸੀਂ ਹੈਰਾਨ ਆ।
ਅੱਛਾ ਜੀ।
ਮਤਲਬ ਰਹੇ ਅਸੀਂ ਉੱਥੇ ਹੀ ਆ ਵੀ ਇਹਦੀ ਕੱਲੀ ਕੱਲੀ ਚੀਜ਼ ਆਪ ਦੇਖ ਕੇ, ਕਦੀ ਕਿਤੇ ਜਿਹੜੀ ਰਾਜਸਥਾਨ ਦੇ ਵਿੱਚ ਕੋਈ YouTube ਤੇ ਦੇਖੀਆਂ, ਕੁਛ ਉਹਨਾਂ ਦੀਆਂ ਬਣੀਆਂ ਦੇਖੀਆਂ, ਕਿਉਂਕਿ ਉਹਨਾਂ ਦੀ ਤਾਂ ਕਰੋੜਾਂ ਰੁਪਏ ਲੱਗਦੇ ਆ, ਸਾਡੇ ਉਹ ਜੇ ਅਸੀਂ ਬਣਾਉਂਦੇ ਤਾਂ ਸਾਡੇ ਵੱਸੋਂ ਬਾਹਰ ਸੀ।
ਹਾਂ। ਹੂੰ। ਬਿਲਕੁਲ। ਕਹਿੰਦੇ ਬਾਈ ਨੇ ਸੇਵਾ ਹੀ ਲਈ, ਮਤਲਬ ਜੋ ਉਹਦਾ ਖਰਚਾ ਹੋਇਆ ਬਸ।
ਹਾਂ, ਜੋ ਬਣਾਇਆ ਸੇਵਾ ਹੀ ਲਈ ਆ। ਜੇ ਇਹੀ ਚੀਜ਼ ਉਹ ਤੋਂ ਬਣਾਉਣ ਜਾਣੀ, ਹੁਣ ਕਈ ਵਾਰ ਕਹਿਣਗੇ ਸਾਨੂੰ ਦੱਸੋ ਬਣਾਉਣ ਨੂੰ, ਤਾਂ ਜੇ ਬਣਾਉਣ ਜਾਣਗੇ ਨਾ ਤੇ ਉਹ ਉਹਨੇ ਉਹ ਆਪਣੇ ਹੁਣ ਰੇਟ ਦੱਸੂਗਾ ਜੋ ਕਰਨਾ।
ਹਾਂ।
ਸਾਡੇ ਨਾਲ ਤਾਂ ਮਹਾਰਾਜ ਦੀ ਕਿਰਪਾ ਕਰੇ, ਬਾਬਾ ਦੀਪ ਸਿੰਘ ਦੀ ਕਿਰਪਾ, ਉਹਨੇ ਸੇਵਾ ਹੀ ਕੀਤੀ।
ਕਿੰਨੇ ਮੈਂਬਰ ਸੌ ਸਕਦੇ ਆ ਵਿੱਚ? ਕਮਰੇ ਵੀ ਬਣੇ ਹੋਏ।
ਸਾਡੇ ਰਾਤ ਦੇ ਸੈਣੀ ਸਾਹਿਬ ਚੌਦਾਂ ਜਾਣੇ ਸੁੱਤੇ ਰਾਤ, ਚੌਦਾਂ ਜਾਣੇ ਬੇਫਿਕਰ ਹੋ ਕੇ, ਟੋਇਲਟ ਵੀ ਵਿੱਚ ਹੀ ਆ, ਪ੍ਰਸ਼ਾਦਾ ਪਾਣੀ ਗਰਮ ਸਾਰਾ ਕੁਝ ਖਾ ਪੀ ਕੇ ਚੌਦਾਂ ਜਾਣੇ ਰਾਤ ਸੁੱਤੇ, ਸਵੇਰੇ ਫਿਰ ਉੱਠ ਕੇ ਸੇਵਾ ਨੂੰ ਚੱਲ।
ਅੱਛਾ ਜੀ। ਸੇਵਾ ਲੱਗ ਗਏ, ਕਿਉਂਕਿ ਦਿਨੇ ਲੋਕੀ ਕੰਮ ਕਰ ਲਏ, ਸ਼ਾਮ ਨੂੰ ਸਾਰਾ ਮਟੀਰੀਅਲ ਇਕੱਠਾ ਕਰਨ
ਇਕੱਠਾ ਕਰਨਾ ਦਿਨੇ ਤਾਂ ਹੁਣ ਸੈਣੀ ਸਾਹਿਬ ਬਹੁਤ ਆ ਜਾਂਦੇ ਆ, ਜਦੋਂ ਵਿੱਚ ਬੋਰਡ ਦੇ ਵਿੱਚ ਕਈ ਤਾਂ ਝੂਟੇ ਲੈਣ ਨੂੰ ਆਏ ਤੇ ਕੋਈ ਵੀਡੀਓ ਬਣਾਉਣ ਨੂੰ ਬਹੁਤ ਆ ਜਾਂਦੇ ਆ।
ਬਹੁਤ ਆ ਜਾਂਦੇ ਆ। ਬਿਲਕੁਲ ਜੀ।
ਜਦੋਂ ਫਿਰ ਰਾਤ ਸ਼ਾਮ ਨੂੰ ਹਨੇਰਾ ਹੁੰਦਾ ਨਾ, ਜਦੋਂ ਕਹਿੰਦੇ ਉਹਨੇ ਵੋਟਾਂ ਯਾਰ ਤਕਾ ਕੇ ਸਾਨੂੰ ਸਿੱਖਰੇ ਥਾਵਾਂ ਤੇ ਪਹੁੰਚਾ ਦਿਓ, ਤਾਂ ਕੋਈ ਨਹੀਂ ਬੋੜਦਾ ਉਸੇ ਟਾਈਮ ਉਹ ਸਭ ਦੌੜ ਜਾਂਦੇ, ਉਹਲਾ ਸਾਡੀ ਟੀਮ ਹੀ ਰਹਿ ਜਾਂਦੀ ਹਨੇਰੇ ਹੋਏ।
ਹਾਂ, ਉਹ ਸਾਰੇ ਚੱਲ ਜਾਂਦੇ ਆ।
ਤੇ ਫਿਰ ਇਸ ਚੀਜ਼ ਨੂੰ ਕਰਕੇ ਕੀਤੀ ਹੈ।
ਮੈਂ ਪਿੱਛੇ ਪਿੱਛੇ ਦਿਖਾਊਂਗਾ, ਤੁਸੀਂ ਦੇਖ ਲਓ। ਆਹ ਸਿਸਟਮ ਬਹੁਤ ਵਧੀਆ ਲੱਗਾ ਵੀ ਬਣੀਆਂ ਬਣਾਈਆਂ ਬੋਟਾਂ ਬਾਜੀ ਖੜ ਜਾਂਦੀਆਂ ਵਿੱਚ।
ਹਾਂ, ਜੇ ਆਪਾਂ ਬਾਈ ਚਾਂਸ ਹੁਣ ਫੋਨ ਆ ਜਾਂਦਾ ਸਾਨੂੰ ਵੀ ਇੱਥੋਂ ਪੰਜ ਸੱਤ ਕਿਲੋਮੀਟਰ ਦੂਰ, ਦਸ ਕਿਲੋਮੀਟਰ ਦੂਰ, ਤੀਹ ਚਾਲੀ ਕਿਲੋਮੀਟਰ ਦੂਰ ਵੀ ਬਈ ਜੀ ਉੱਥੇ ਕਿਸ਼ਤੀਆਂ ਲੈ ਕੇ ਆਓ ਸੇਵਾ, ਉੱਥੇ ਕੋਈ ਬੰਦੇ ਫਸੇ ਹੋ, ਅਸੀਂ ਇੱਦਾਂ ਹੀ ਬੋਟਾਂ ਚੱਕਣੀਆਂ, ਹਵਾ ਨਹੀਂ ਕੱਢਣੀ, ਇੱਦਾਂ ਹੀ ਹਵਾ ਭਰੀ ਭਰਾਈ ਵਿੱਚ ਲੱਦ ਕੇ ਲਿਜਾ ਸਕਦੇ ਹਾਂ।
ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਆ।
ਇਹ ਚੀਜ਼ ਨੂੰ ਕੀਤੀ ਗਈ।
ਤੇ ਫੈਸਿਲਿਟੀ ਕੀ ਕੀ ਆ?
ਫੈਸਿਲਿਟੀਆਂ ਇਹਦੇ ਵਿੱਚ ਸਿਰਫ ਬੱਤੀ ਦਾ ਇੰਤਜ਼ਾਮ ਕੀਤਾ, ਕਿਉਂਕਿ ਬੋਟਾਂ ਦੇ ਵਿੱਚ ਹਵਾ ਭਰਨੀ ਉਹ ਬਹੁਤ ਪ੍ਰੋਬਲਮ ਆਉਂਦੀ ਸੀ, ਕਈ ਵਾਰ ਬੱਤੀ ਨਹੀਂ ਆਉਣੀ ਦਰਿਆਵਾਂ ਦੇ ਲਾਗੇ ਜਾਂ ਕੁਛ ਵੀ ਨਹੀਂ ਆਉਣੀ, ਉਹਦੇ ਲਈ ਬੱਤੀ ਦਾ ਇੰਤਜ਼ਾਮ ਕੀਤਾ।
ਹਾਂ। ਬਿਲਕੁਲ। ਅੱਛਾ ਜੀ।
ਫਿਰ ਇਹਦੇ ਵਿੱਚ ਜਿਵੇਂ ਸੌਣ ਦੇ ਲਈ ਪੂਰਾ ਪ੍ਰਬੰਧ ਆ, ਜਦੋਂ ਪ੍ਰਸ਼ਾਦੇ ਪਾਣੀ ਦੇ ਲਈ ਤੇ ਵਿੱਚੇ ਚਾਹ ਪਾਣੀ ਪੀਣਾ ਕਿਸੇ ਟੀਮ ਨੇ, ਕੋਈ ਆਇਆ ਗਿਆ ਸਾਡੇ ਕੋਲ ਹੈਗਾ ਉਹ ਉਹਦਾ ਇੰਤਜ਼ਾਮ ਹੈਗਾ।
ਜੀ। ਠੀਕ ਹੈ ਜੀ।
ਵਾਸ਼ਰੂਮ ਵਿੱਚ ਹੈਗਾ, ਵਾਸ਼ਰੂਮ ਸਭ ਤੋਂ ਔਖੀ ਸੀਗੀ ਸਾਡੀ ਟੀਮ ਦੇ ਲਈ।
ਠੀਕ। ਬਿਲਕੁਲ ਵੀਰੇ।
ਸਵੇਰੇ ਦੇਖੋ ਸੈਣੀ ਵੀਰੇ, ਸੇਵਾ ਵੀ ਤਾਂ ਹੁੰਦੀ ਆ ਜੇ ਸਾਡੀ ਟੀਮ ਸੁਰੱਖਿਅਤ ਰਹੇ।
ਜੀ।
ਪਿਛਲੀ ਵਾਰ ਦੋ ਹਜ਼ਾਰ ਤੇਈ ਚ ਟੀਮ ਮੈਂਬਰ ਸਾਡੇ ਬਿਮਾਰ ਬਹੁਤ ਹੋਏ, ਬਹੁਤ ਔਖੇ ਹੋਏ ਅਸੀਂ, ਦਿਨ ਰਾਤ ਚੱਲੇ ਰਹੇ, ਸੌਣ ਦਾ ਕੋਈ ਟਿਕਾਣਾ ਨਹੀਂ ਸੀ, ਪੈਣ ਦਾ ਕੋਈ ਟਿਕਾਣਾ ਨਹੀਂ ਸੀ, ਬੜੇ ਔਖੇ ਹੋਣਾ ਪਿਆ।
ਹੂੰ ਹੂੰ
ਤੇ ਉਸ ਚੀਜ਼ ਨੂੰ ਆਪਾਂ ਕਰਦੇ ਹੋਏ ਤੇ ਸਾਡੇ ਬਾਕੀ ਬਾਬਾ ਦੀਪ ਸਿੰਘ ਦੀ ਕਿਰਪਾ ਆ ਤੇ ਦੂਜੀ ਸਾਡੀ ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ। ਇਹ 'ਚ ਚਾਰ ਹੋਰ ਲੈਣੀਆਂ ਪਈਆਂ ਨਾ, ਪੰਜ ਹੋਈਆਂ। ਤੇ ਫਿਰ ਜਦੋਂ ਸਾਡੀਆਂ ਵੋਟਾਂ ਫ੍ਰੀ ਰਹਿੰਦੀਆਂ, ਜਦੋਂ ਕੋਈ ਮਤਲਬ ਕੋਈ ਫਲੱਡ ਦੇ ਵਿੱਚੋਂ ਜਾਂ ਕੁਝ ਵੀ, ਤੇ ਆਪਾਂ ਫਿਰ ਜਦੋਂ ਪੰਜਾਬ ਦੇ ਵਿੱਚ ਕਿਤੇ ਕੋਈ ਹਾਦਸਾ ਹੋ ਜਾਂਦਾ, ਕੋਈ ਡੈੱਡ ਬੋਡੀਆਂ ਕੱਢਣੀਆਂ, ਅਸੀਂ ਬਿਲਕੁਲ ਫ੍ਰੀ ਸੇਵਾ ਦੇ ਵਿੱਚ ਟੀਮ ਭੇਜਦੇ ਹਾਂ।
ਹੂੰ
ਤੇ ਟੀਮ ਦੇ ਲਈ ਸੌਣ ਦੇ ਲਈ ਜਿੱਦਾਂ ਸਮਝ ਲਓ ਦਰਿਆਵਾਂ ਦੇ ਵਿੱਚ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ ਆ ਇਹ ਕੱਢਣ ਦੇ ਲਈ, ਬੋਡੀਆਂ ਕੱਢਣ ਦੇ ਲਈ, ਤੇ ਸਾਡੇ ਲਈ ਰਹਿਣ ਦੇ ਲਈ ਬਹੁਤ ਔਖਾ ਹੁੰਦਾ ਸੀ, ਕਿਉਂਕਿ ਜਿਹਦੇ ਘਰ ਦੇ ਵਿੱਚ ਹਾਦਸਾ ਹੋਇਆ ਹੋਵੇ ਉਹ ਵਿਚਾਰਾ ਸਾਡੇ ਰਹਿਣ ਦੇ ਲਈ ਇੰਤਜ਼ਾਮ ਕਰੇ, ਪ੍ਰਸ਼ਾਦੇ ਪਾਣੀ ਦੇ ਲਈ ਇੰਤਜ਼ਾਮ ਕਰੇ, ਹਨਾ, ਦੋ ਦੋ ਤਿੰਨ ਤਿੰਨ ਦਿਨ ਉਹਨਾਂ ਨੂੰ, ਕਿਉਂਕਿ ਇੱਕ ਤਾਂ ਉਹਦੇ ਘਰ ਹਾਦਸਾ ਹੋਇਆ ਹੁੰਦਾ ਤੇ ਇੱਕ ਉੱਪਰੋਂ ਜਾ ਕੇ ਉਹਨੂੰ ਅਸੀਂ ਉਹ ਵਿਚਾਰਾ ਸੌਣ ਦੇ ਲਈ ਕਰੋ, ਬਹੁਤ ਸਾਨੂੰ ਲੱਗਦਾ ਸੀਗਾ।
ਹੂੰ ਹਾਂ ਹਾਂ ਹੂੰ ਹਾਂ ਹੂੰ ਹੂੰ ਹਾਂ
ਹੁਣ ਇਹ ਸਾਡੀ ਟੀਮ ਜਾਂਦੀ ਹੈ, ਬਿਲਕੁਲ ਇਹਦੇ ਵੱਸ ਦੇ ਵਿੱਚ ਹੀ ਰਹਿੰਦੀ ਹੈ, ਚਾਹੇ ਦੋ ਦਿਨ ਲੱਗੇ ਚਾਹੇ ਤਿੰਨ ਦਿਨ ਲੱਗੇ, ਬਿਲਕੁਲ ਫ੍ਰੀ ਸੇਵਾ ਕਰਦੀ ਹੈ ਤੇ ਬੋਡੀ ਕੱਢ ਕੇ ਜਿਹੜਾ ਪਰਿਵਾਰ ਹਵਾਲੇ ਕਰਦੀ ਆ।
ਹੂੰ ਹਾਂ ਅੱਛਾ।
ਤੇ ਨਾਲ ਅਸੀਂ ਇਹੀ ਜਿਹੜੀ ਮੋਬਾਈਲ ਵੈਨ ਵੀ ਬਣਾਈ ਆ, ਜਿਵੇਂ ਕਿ ਆਪਾਂ ਮੈਡੀਕਲ ਕੈਂਪ, ਜਿਵੇਂ ਆਪਾਂ ਹਰ ਹਫਤੇ ਆਪਾਂ ਲੈਬ ਵਿੱਚ ਪਾ ਕੇ ਵੀ ਤੇ
ਅੱਛਾ। ਅੱਛਾ। ਹਾਂ ਅੱਛਾ, ਇਹ ਮੈਂ ਥੋੜਾ ਜਿਹਾ ਤੁਹਾਨੂੰ ਮੈਂ ਮਾਫ ਕਰਨਾ ਰੋਕਣਾ ਚਾਹੂੰਗਾ, ਇਹ ਤੁਹਾਡੀ
ਫਾਈਬਰ ਵਾਲੀ ਲੈ ਕੇ ਜਾਓ, ਤਾਰਾਂ ਬਹੁਤ ਆ, ਦੂਜੀ ਨਾ ਲੈ ਕੇ ਜਾਇਓ ਤੇ ਫਾਈਬਰ ਵਾਲੀ ਲੈ ਕੇ ਜਾਇਓ।
ਓਕੇ ਭਾਜੀ, ਓਕੇ।
ਵਿੱਚ ਜਿਵੇਂ ਆਪਾਂ ਨਾ ਕਿ ਦਾ ਮੈਡੀਕਲ ਕੈਂਪ ਲਾਉਣਾ, ਸਾਡੇ ਕੋਲ ਆਪਣੀ ਲੈਬ, ਆਪਣੇ ਹਸਪੀਟਲ ਸਾਰੇ ਹੈਗੇ ਆ ਨਾ, ਤੇ ਉਹਦੇ ਵਿੱਚ ਅਸੀਂ ਲੈਬ ਟੈਕਨੀਸ਼ੀਅਨ, ਇੱਥੇ ਡਾਕਟਰ ਬੈਠ ਕੇ ਆਪਾਂ ਟੈਸਟ ਜਿਹੜੇ ਆਮ ਗਰੀਬ ਬੰਦਾ ਟੈਸਟ ਨਹੀਂ ਕਰਾ ਸਕਦਾ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਇਹਨੂੰ ਲੈਬ ਵੀ ਵਰਤਾਂਗੇ, ਲੈਬ ਟੈਸਟ ਨਾਲ ਡਾਕਟਰ ਮੈਡੀਕਲ ਕੈਂਪ ਦੀ ਸਹੂਲਤ ਵੀ ਦਿਆ ਕਰਾਂਗੇ।
ਹਾਂ ਹਾਂ ਠੀਕ ਹੈ। ਹਾਂ
ਤੇ ਨਾਲ ਜਦੋਂ ਇੱਦਾਂ ਫਲੱਡ ਦੇ ਵਿੱਚ ਹੋ ਗਏ ਜਾਂ ਕਿਤੇ ਵੀ ਹੋਰ ਕਿਤੇ ਜਾਣਾ ਆ, ਉਹਨੂੰ ਉਸ ਤਰੀਕੇ ਦੇ ਨਾਲ ਵੀ ਵਰਤਿਆ ਜਾਊਗਾ।
ਹਾਂ
ਤੇ ਇਹਦੇ ਵਿੱਚ ਸਹੂਲਤ ਦੀ ਗੱਲ ਕਰੀਏ, ਜਿਵੇਂ ਵਾਸ਼ਰੂਮਾਂ ਵਿੱਚ ਤੇ ਵਿੱਚ ਜਾ ਕੇ ਕੀ ਭਾਅ ਪੈਂਦੀ ਆ, ਸਾਰਾ ਸਾਰਾ ਦਿਨ ਮੁੰਡਿਆਂ ਨੇ ਸੇਵਾ ਕਰਨੀ ਤੇ ਰਾਤ ਨੂੰ ਜਦੋਂ ਸੌਣਾ ਨਾ ਤੇ ਉਹਨਾਂ ਨੂੰ ਆਰਾਮ ਵੀ ਚਾਹੀਦਾ ਆ, ਤਾਂ ਹੀ ਸਵੇਰੇ ਉੱਠ ਕੇ ਉਹ ਕਿਸੇ ਦੀ ਸੇਵਾ ਕਰ ਸਕਦੇ ਆ।
ਅੱਛਾ ਹਾਂ ਬਿਲਕੁਲ। ਹੂੰ ਬਿਲਕੁਲ। ਹਾਂ
ਜੇ ਉਹਨਾਂ ਦੀ ਆਪਣੀ ਨੀਂਦ ਪੂਰੀ ਹੋਊਗੀ ਤਾਂ ਆਪ ਸਹੀ ਰਹਿਣਗੇ।
ਬਿਲਕੁਲ।
ਕਿਉਂਕਿ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਸਾਡੀ ਟੀਮ ਬਹੁਤ ਬਿਮਾਰ ਹੋਈ ਆ, ਸਾਡਿਆਂ ਕਈਆਂ ਦੇ ਬਲੱਡ ਇਨਫੈਕਸ਼ਨ ਹੋ ਗਈ, ਮਤਲਬ ਮੁੰਡੇ ਬਿਮਾਰ ਬਹੁਤ ਹੋਏ ਜ਼ਿਆਦਾ ਇਨਫੈਕਸ਼ਨ ਦੇ ਕਾਰਨ, ਕਿਉਂਕਿ ਨੀਂਦ ਨਹੀਂ ਪੂਰੀ ਹੋਈ।
ਹਾਂ ਹੂੰ ਹਾਂ
ਤੇ ਇਸ ਕਰਕੇ ਆਪਾਂ ਇਹ ਕੀਤਾ ਵੀ ਛੇ ਜਾਣੇ ਆਰਾਮ ਕਰਦੇ ਆ, ਜਦੋਂ ਟੀਮਾਂ ਦੇ ਹਿਸਾਬ ਨਾਲ ਅਸੀਂ ਗਠਿਤ ਕੀਤੀਆਂ ਵੀ ਜਿਹੜੇ ਇੱਕ ਟੀਮ ਸੌਂ ਗਈ ਆ ਤੇ ਦੂਜੀ ਟੀਮ ਆਰਾਮ ਕਰਦੇ ਆ, ਦੂਜੀ ਟੀਮ ਲੱਗੀ ਆ, ਇਸ ਹਿਸਾਬ ਨਾਲ ਅਸੀਂ ਇਹਦੇ ਵਿੱਚ ਸਹੂਲਤ ਬਣਾਈ ਆ।
ਠੀਕ ਹੈ, ਠੀਕ ਠੀਕ ਹੈ। ਠੀਕ ਹੈ।
ਜਿਵੇਂ ਏਸੀ ਦੀ ਸਹੂਲਤ ਦਿੱਤੀ ਆ ਤੇ ਹੋਰ ਜਿਵੇਂ ਇਨਵਰਟਰ ਦੀ ਆ, ਹੁਣ ਜਿਵੇਂ ਬੈਟਰੀ ਆਪਣਾ ਬੋਟਾਂ ਦੇ ਵਿੱਚ ਹਵਾ ਭਰਨੀ ਆ, ਬੋਟਾਂ ਦੇ ਵਿੱਚ ਹਵਾ ਭਰਨੀ ਆ ਤੇ ਉਹਦੇ ਵਿੱਚ ਆਪਾਂ ਬਿਜਲੀ ਦਾ ਕਨੈਕਸ਼ਨ ਪੂਰਾ ਇਹਦੇ ਵਿੱਚ ਦਿੱਤਾ ਹੋਇਆ।
ਠੀਕ ਹੈ। ਹਾਂ ਹਾਂ ਹੂੰ
ਮਤਲਬ ਇਹ ਨਹੀਂ ਕਿਤੇ ਕਨੈਕਸ਼ਨ ਲੈਣ ਜਾਣਾ ਆ ਜੇ ਸਾਨੂੰ ਬੋਟਾਂ ਦੇ ਹਵਾ ਭਰਨ ਨੂੰ ਹੈ ਨਹੀਂ, ਇਹਦੇ ਵਿੱਚ ਜਨਰੇਟਰ ਦੀ ਸਹੂਲਤ ਆ।
ਹਾਂ ਠੀਕ ਹੈ।
ਉਸੇ ਟਾਈਮ ਜਨਰੇਟਰ ਤਾਂ ਪਹਿਲਾਂ ਵੀ ਸੀ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਐਕਸਟਰਾ ਕਰਤਾ ਵੀ ਇਹਨੂੰ ਵੀ ਮਤਲਬ ਆ ਬੋਟਾਂ ਦੇ ਵਿੱਚ ਜਲਦ ਹਵਾ ਜ਼ਿਆਦੀਆਂ ਦੇ ਵਿੱਚ ਭਰ ਸਕਦੇ ਆ, ਜਿਵੇਂ ਸਾਡੇ ਕੋਲ ਦੂਜੀਆਂ ਬੋਟਾਂ ਆ ਹਵਾ ਭਰਨ ਵਾਲੀਆਂ, ਉਹਨਾਂ ਵਿੱਚ ਭਰ ਸਕਦੇ ਆ।
ਠੀਕ ਹੈ। ਹਾਂ ਠੀਕ ਹੈ।
ਹੋਰ ਵੀ ਕਾਫੀ ਜਿਵੇਂ ਸਹੂਲਤਾਂ ਦਿੱਤੀਆਂ।
ਮੈਂ ਦੇਖ ਰਿਹਾ ਸੀਸੀਟੀਵੀ ਪ੍ਰੋਪਰ ਚੱਲ ਰਹੇ ਆ ਇਹਦੇ, ਬਿਲਕੁਲ ਵਰਕਿੰਗ।
ਹਾਂ, ਸੀਸੀਟੀਵੀ ਕੈਮਰੇ ਬਿਲਕੁਲ ਪ੍ਰੋਪਰ ਸੇਫਟੀ ਫਿਊਚਰ ਲਈ ਵੀ ਆਪਾਂ, ਕਿਉਂਕਿ ਇਹਦੇ ਵਿੱਚ ਸਾਡੇ ਆਪਾਂ ਇੱਕ ਪੁਰਾਣੀ ਗੱਡੀ ਲੈਣ ਦੇ ਲਈ ਸੋਚਿਆ ਵੀ ਇੱਕ ਇਹੋ ਜਿਹੀ ਬਣਾਈਏ।
ਹਾਂ,
ਪਹਿਲਾਂ ਸਾਡੇ ਕੋਲ ਟਰਾਲੀ ਸੀਗੀ, ਵੀ ਟਰਾਲੀ ਤਿਆਰ ਕੀਤੀ ਗਈ ਸੀ, ਉਹਦੇ ਵਿੱਚ ਵਾਸ਼ਰੂਮ ਨਹੀਂ ਸੀ, ਇੱਕ ਬੰਦੇ ਉਹਦੇ ਵਿੱਚ ਚਾਰ ਸੌਂਦੇ ਸੀ।
ਠੀਕ ਹੈ, ਹੂੰ,
ਇਹਦੇ ਵਿੱਚ ਸੁਖਵਿੰਦਰ ਵੀਰ ਜੀ ਅਸੀਂ ਰਾਤ ਚੌਦਾਂ ਬੰਦੇ ਸੁੱਤੇ ਹਾਂ, ਚੌਦਾਂ ਟੀਮ ਮੈਂਬਰ ਸੁੱਤੇ ਹਾਂ ਰਾਤ ਅਸੀਂ ਇੱਥੇ।
ਕੀ ਬਾਤ ਹੈ, ਕੀ ਬਾਤ ਹੈ।
ਇੱਕ ਇੱਥੇ ਮੈਟ ਯਾਰ ਦੋ ਦਸ।
ਉਹ ਮੈਟ
ਨਹੀਂ ਭਾਜੀ, ਉਹ ਥੱਲੇ ਤਾਂ ਜੋੜ ਹੀ ਦੇਣਾ। ਇੰਨਾ ਨਹੀਂ ਭਾਜੀ, ਦਸ ਕਵਰ।
ਆਹ ਕਾਲੇ ਕਵਰ ਹੀ ਕੱਢ ਕੇ ਜਾਣ।